ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗਰਲ ਗੁਰੂ ਹਰਸਹਾਏ ਦੀ ਇੱਕ ਹੋਣਹਾਰ ਬੱਚੀ ਨੇ ਅੰਤਰਰਾਸ਼ਟਰੀ ਕਰਾਟੇ ਚੈਂਪੀਅਨਸ਼ਿਪ ਵਾਰਾਣਸੀ ਚ ਹੋਈ ਆ, ਉਸ ਵਾਰਾਣਸੀ ਅੰਤਰਰਾਸ਼ਟਰੀ ਕਰਾਟੇ ਚੈਂਪੀਅਨਸ਼ਿਪ ਵਿੱਚ ਗੋਲਡ ਮੈਡਲ ਲਿਆ ਤੇ ਅੱਜ ਉਹ ਬੱਚੀ, ਉਹ ਬਿਟੀਆ ਸਕੂਲ ਦੇ ਵਿੱਚ ਪਹੁੰਚੀ ਹੈ। ਸਮ੍ਰਿਤੀ ਨਾਮ ਹੈ, ਪਹਿਲਾਂ ਵੀ ਗੋਲਡ ਮੈਡਲ ਲੈ ਕੇ ਆਉਂਦੀ ਹੈ। ਸਮ੍ਰਿਤੀ, ਸਭ ਤੋਂ ਪਹਿਲਾਂ ਮੁਬਾਰਕਾਂ। ਕਿੰਨੇ ਦੇਸ਼ਾਂ ਦਾ ਮੁਕਾਬਲਾ ਸੀ ਤੇ ਜਿਹੜਾ ਗੋਲਡ ਆਇਆ?
ਟੋਟਲ ਅੱਠ ਦੇਸ਼ ਆਏ ਸੀ ਉੱਥੇ ਤੇ ਨੌਵਾਂ ਆਪਣਾ ਇੰਡੀਆ ਸੀ। ਮੈਂ ਇੰਡੀਆ ਨੂੰ ਰਿਪਰੈਜ਼ੈਂਟ ਕਰ ਰਹੀ ਸੀ। ਇਹਦੇ ਵਿੱਚ ਸ਼੍ਰੀਲੰਕਾ, ਬੰਗਲਾਦੇਸ਼, ਮਲੇਸ਼ੀਆ, ਨੇਪਾਲ ਆਦਿ ਹੋਰ ਵੀ ਦੇਸ਼ ਆਏ ਸੀ ਤੇ ਅੱਠ ਫਾਈਟਾਂ ਟੋਟਲ ਹੋਈਆਂ ਤੇ ਅੱਠਾਂ ਨੂੰ ਹਰਾ ਕੇ ਅੱਜ ਮੈਂ ਗੋਲਡ ਲੈ ਕੇ ਇੱਥੇ ਸਕੂਲ ਪਰਤੀ ਹਾਂ।
ਕਿੱਦਾਂ ਦੇ ਜਿਹੜੇ ਅੱਗੇ ਤੁਹਾਡੇ ਸਪੋਰਟਸ ਦੇ ਨਾਲ ਜਿਹੜੇ ਨੌਜਵਾਨ ਲੜਕੀਆਂ ਹੋਰ ਹੈਗੀਆਂ ਸੀ ਮੁਕਾਬਲੇ ਦੇ ਵਿੱਚ, ਕਿੱਦਾਂ ਦਾ ਮੁਕਾਬਲਾ ਸੀ, ਕਿੰਨਾ ਟਫ ਸੀ, ਕਿਵੇਂ ਰਿਹਾ ਸਾਰਾ?
ਸਰ, ਜਿਵੇਂ ਤੁਹਾਨੂੰ ਪਤਾ ਹੈ, ਇੰਟਰਨੈਸ਼ਨਲ ਸੀ, ਕੰਪੀਟੀਸ਼ਨ ਦਾ ਟਫ ਸੀ। ਹਰ ਇੱਕ ਪਲੇਅਰ ਕਿਸੇ ਨਾ ਕਿਸੇ ਨੂੰ ਹਰਾ ਕੇ ਉੱਥੇ ਪਹੁੰਚੇ ਸੀ। ਕੰਪੀਟੀਸ਼ਨ ਟਫ ਸੀ, ਬਟ ਬੜਾ ਈਜ਼ੀਲੀ ਗੋਲਡ ਆਪਾਂ ਲੈ ਕੇ ਆਏ ਹਾਂ।
ਜਦੋਂ ਫਾਈਨਲ ਹੋਇਆ ਜਾਂ ਸੈਮੀ ਫਾਈਨਲ ਹੋਇਆ, ਮੁਕਾਬਲਾ ਫਸਿਆ ਹੋਊਗਾ, ਕਿਹਦੇ ਨਾਲ ਪੇਚਾ ਜ਼ਿਆਦਾ ਫਸਿਆ?
ਐਂਡ ਤੇ ਜਾ ਕੇ ਸਰ, ਸਾਡਾ ਭੂਟਾਨ ਨਾਲ ਮੇਰਾ ਹੋਇਆ ਸੀਗਾ ਮੈਚ, ਜਿਹੜਾ ਫਾਈਨਲਸ ਲੱਗੇ ਸੀਗੇ। ਉਹ ਦੁਬਾਰਾ ਰੀਫਾਈਟ ਹੋਈ ਸੀ ਮੇਰੀ, ਕਿਉਂਕਿ ਜਿਹੜੇ ਉਹਦੇ ਕੋਚ ਸੀਗੇ, ਉਹਨਾਂ ਨੇ ਮਤਲਬ ਪੈਨਲਟੀ ਲਗਾਈ ਸੀ ਤੇ ਫਿਰ ਮੇਰੀ ਦੁਬਾਰਾ ਫਾਈਟ ਹੋਈ ਸੀ 3 ਮਿੰਟਾਂ ਦੀ, ਤੇ ਐਂਡ ਤੇ ਜਾ ਕੇ ਉਹਨੇ ਮੇਰੇ ਇੰਜਰੀ ਵੀ ਕੀਤੀ ਸ਼ੋਲਡਰ ਤੇ।
ਅੱਛਾ, ਤੇ ਇੱਕ ਜਿਹਦੇ ਨਾਲ ਪਹਿਲਾਂ ਮੁਕਾਬਲਾ ਜਿੱਤ ਕੇ ਦੁਬਾਰਾ ਫਿਰ ਉਹਦੇ ਨਾਲ ਕਰਾ ਦਿੱਤਾ ਗਿਆ?
ਹਾਂਜੀ, ਉਹਨਾਂ ਤੋਂ ਹੀ ਜਿੱਤ ਕੇ। ਹਾਂਜੀ, ਆਬਜੈਕਸ਼ਨ ਲਗਾਈ ਸੀ ਉਹਨਾਂ ਦੇ ਕੋਚ ਨੇ ਫਾਈਨਲਸ 'ਚ ਜਾ ਕੇ। ਉਵੇਂ ਮੇਰੀਆਂ ਸਰ ਸੱਤ ਫਾਈਟਾਂ ਹੋਣੀਆਂ ਸੀ, ਪਰ ਜਦੋਂ ਆਬਜੈਕਸ਼ਨ ਲੱਗੀ, ਉਹਨਾਂ ਨੇ ਮਤਲਬ ਦੁਬਾਰਾ ਰੀਫਾਈਟ ਲਵਾਈ ਮੇਰੀ, ਬਟ ਭੂਟਾਨ ਦੇ ਨਾਲ ਹੀ ਲੱਗੀ।
ਇਹ ਲੱਗਿਆ ਵੀ ਮੈਂ ਸੱਤ ਫਾਈਟਾਂ ਲਾ ਕੇ ਹੁਣ ਜਿੱਤ ਗਈ ਹਾਂ, ਮੈਨੂੰ ਫਿਰ ਦੁਬਾਰਾ ਲੜਨਾ ਪਊਗਾ, ਕੁਝ ਵੀ ਹੋ ਸਕਦਾ ਹੈ, ਗੇਮ ਇੱਧਰ ਉੱਧਰ ਹੋ ਸਕਦੀ, ਕਿ ਇੰਨਾ ਹੌਸਲਾ ਸੀ ਵੀ ਮੈਂ ਜਿੱਤੂ?
ਨਹੀਂ ਸਰ, ਆਪਣੀ ਮਿਹਨਤ ਤੇ ਜਿਵੇਂ ਬੋਲੋ ਯਕੀਨ ਹੁੰਦਾ। ਸਾਡੇ ਕੋਚ ਸਾਹਿਬ ਨਾਲ ਸੀ ਮੇਰੇ, ਸ਼ਲਿੰਦਰ ਸਰ ਮੇਰੇ ਨਾਲ ਸੀ, ਰਜਿੰਦਰ ਸਰ ਜਲਾਲਾਬਾਦ ਤੋਂ ਮੇਰੇ ਨਾਲ ਸੀ, ਉਹ ਮੇਰੇ ਕੋਚ ਨੇ ਤੇ ਉਹਨਾਂ ਨੇ ਪਿੱਛੋਂ ਮੈਨੂੰ ਮੋਟੀਵੇਟ ਕਰਨਾ ਛੱਡਿਆ ਨਹੀਂ, ਬਟ ਆਪਾਂ ਮੈਡਲ ਲੈ ਕੇ ਇੱਥੇ ਆ ਗਏ ਹਾਂ।
ਅੱਛਾ ਸਮ੍ਰਿਤੀ, ਇਹ ਦੱਸ, ਪੰਜਾਬ ਨੂੰ ਰਿਪਰੈਜ਼ੈਂਟ ਕੀਤਾ ਸਕੂਲਾਂ ਦੇ ਵਿੱਚੋਂ ਤੁਸੀਂ ਜਾ ਕੇ, ਦੇਸ਼ ਲਈ ਮੈਡਲ ਜਿੱਤਿਆ ਹੈਗਾ, ਵੱਡੀ ਗੱਲ ਹੈ, ਪੰਜਾਬੀਆਂ ਨੇ ਦੇਸ਼ ਲਈ ਮੈਡਲ ਜਿੱਤੇ।
ਜੀ ਸਰ, ਤੇ ਪੰਜਾਬ ਵਿੱਚੋਂ ਸਰ ਉਵੇਂ ਆਪਣੀ ਪੂਰੀ ਨਾਰਥ ਇੰਡੀਆ ਦੀ ਪੂਰੀ ਟੀਮ ਗਈ ਸੀ, ਟੋਟਲ 50 ਬੱਚੇ ਵਿੱਚ ਗਏ ਸੀਗੇ, ਜਿਹਦੇ ਵਿੱਚ ਆਪਣਾ ਜਲਾਲਾਬਾਦ, ਗੁਰੂ ਹਰਸਹਾਏ, ਫਿਰੋਜ਼ਪੁਰ ਤੇ ਹੋਰ ਮਤਲਬ ਜ਼ਿਲ੍ਹਿਆਂ ਨੇ ਵੀ ਭਾਗ ਲਿੱਤਾ ਸੀ ਵਿੱਚ।
ਸਮ੍ਰਿਤੀ, ਲਗਾਤਾਰ ਮੈਡਲ ਆ ਰਹੇ ਹੈਗੇ ਆ ਤੇਰੇ, ਕੀ ਟਾਰਗੇਟ ਕੀ ਹੈਗਾ?
ਟਾਰਗੇਟਸ ਮੇਰੇ ਹੈਗੇ ਓਲੰਪਿਕਸ ਵਿੱਚ ਤੇ ਨਾਲ ਹੀ ਨਾਲ ਮੈਂ ਆਪਣੇ ਦੇਸ਼ ਨੂੰ ਸਰਵ ਕਰਨਾ ਚਾਹਾਂਗੀ ਅੱਗੇ ਜਾ ਕੇ।
ਬਿਲਕੁਲ ਜੀ, ਇਹ ਬਿਟੀਆ ਦੇਸ਼ ਲਈ ਖੇਡੀ, ਪੰਜਾਬ ਤੋਂ ਗਈ, ਖੇਡੀ ਦੇਸ਼ ਲਈ ਤੇ ਗੋਲਡ ਮੈਡਲ ਦੇਸ਼ ਲਈ ਲੈ ਕੇ ਆਏ। ਤੇ ਸਕੂਲ ਦੇ ਵਿੱਚ ਅੱਜ ਸਮ੍ਰਿਤੀ ਦਾ ਸਵਾਗਤ ਵੀ ਹੋ ਰਿਹਾ, ਸਕੂਲ ਸਟਾਫ ਵੱਲੋਂ ਸਨਮਾਨ ਵੀ ਕੀਤਾ ਜਾ ਰਿਹਾ। ਸਮ੍ਰਿਤੀ ਦੇ ਮੰਮਾ ਹੋਰੀ ਵੀ ਨਾਲ ਹੈਗੇ ਆ। ਮੂੰਹ ਮਿੱਠਾ ਜਿਹੜਾ ਹੈ, ਸਮ੍ਰਿਤੀ ਦਾ ਕਰਾ ਦਿੰਦੇ ਹੈਗੇ ਆ। ਲੈ ਬੇਟਾ, ਦੇਖੋ ਜੀ, ਮੈਡਲ ਲੈ ਕੇ ਆਉਣਾ ਛੋਟੀ ਗੱਲ ਨਹੀਂ ਹੈ, ਗਰਾਊਂਡਾਂ ਦੇ ਵਿੱਚ ਜਾਣਾ ਪੈਂਦਾ ਤੇ ਗਰਾਊਂਡਾਂ ਦੇ ਵਿੱਚ ਖੇਡਣਾ ਪੈਂਦਾ। ਕਿੱਦਾਂ ਪਾਲਣ ਪੋਸ਼ਣ ਕੀਤਾ ਤੇ ਅੱਜ ਬਿਟੀਆ ਫਿਰ ਮੈਡਲ ਲੈ ਕੇ ਆਈ?
ਵੀਰ ਜੀ, ਪਾਲਣ ਪੋਸ਼ਣ, ਬੱਚੀ ਦੇ ਪਾਪਾ ਦੀ ਡੈਥ ਹੋਈ ਹੋਈ ਹੈ ਤੇ ਪਾਪਾ ਹੈ ਨਹੀਂ ਹੈ ਤੇ ਲੇਕਿਨ ਬੱਚਾ ਵੀ ਪੜ੍ਹਨ ਵਾਲਾ ਵੀ ਹੈ ਤੇ ਖੇਡਣ ਵੀ ਨੂੰ ਸ਼ੌਂਕ ਹੈ ਸ਼ੁਰੂ ਤੋਂ। ਇਹਦੇ ਪਾਪਾ ਇਸੇ ਲਾਈਨ 'ਚ ਲਗਾ ਕੇ ਗਏ ਸੀ ਵੀ ਬੇਟਾ ਤੂੰ, ਇਹਨੂੰ ਸ਼ੌਂਕ ਸੀ ਖੇਲਣ ਦਾ ਤੇ ਇਹਦੇ ਪਾਪਾ ਕਹਿੰਦੇ ਵੀ ਬੇਟਾ ਚੱਲ ਤੇਰੇ ਮਤਲਬ ਮੈਂ ਤੇਰੇ ਨਾਲ ਹੀ ਹਾਂ। ਤੇ ਉਹਦੇ ਬਾਅਦ ਹੁਣ ਇਹਦੇ ਪਾਪਾ ਹੈ ਨਹੀਂ, ਲੇਕਿਨ ਇਸ ਬੱਚਾ ਵੀ ਮਤਲਬ ਪੜ੍ਹਾਈ ਦੇ ਵਿੱਚ ਵੀ ਵਧੀਆ, ਖੇਡ 'ਚ ਵੀ। ਇਹ ਸਕੂਲ ਦਾ ਮੈਂ ਇਹੀ ਕਹਾਂਗੀ ਵੀ ਸਕੂਲ ਵਾਲਿਆਂ ਦਾ ਧੰਨਵਾਦ ਹੈ, ਇਹਨਾਂ ਨੇ ਹੀ ਇਹਨਾਂ ਦੀ ਉਹਦੇ ਨਾਲ ਹੀ ਇਹ ਜਾ ਗਈ ਹੈ ਇੱਥੇ ਤੱਕ ਵੀ ਮੈਂ ਹੋਰ ਕੁਛ ਨਹੀਂ।
ਅੱਜ ਮਾਣ ਮਹਿਸੂਸ ਹੁੰਦਾ ਹੈ, ਅੱਖਾਂ 'ਚ ਹੰਝੂ ਵੀ ਆ ਗਏ ਤੁਹਾਡੇ, ਹਨਾ, ਯਾਦ ਆ ਗਈ ਹੋਊਗੀ। ਤੇ ਪਰ ਇੱਕ ਬਿਟੀਆ, ਸ਼ਾਇਦ ਲੜਕਾ ਹੁੰਦਾ ਇੰਨਾ ਕੰਮ ਨਹੀਂ ਕਰ ਪਾਉਂਦਾ ਜਿਹੜੀ ਇੱਕ ਧੀ ਨੇ ਕਰਕੇ ਵਿਖਾਇਆ। ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ ਜਿਹੜੇ ਕੁੱਖਾਂ ਦੇ ਵਿੱਚ ਧੀਆਂ ਮਾਰ ਦਿੰਦੇ?
ਨਹੀਂ ਵੀਰ ਜੀ, ਮੈਂ ਇਹ ਨਹੀਂ ਕਹਾਂਗੀ ਵੀ ਬੇਟਾ ਇਹ ਮੇਰੀ ਧੀ ਨਹੀਂ ਹੈ, ਮੇਰਾ ਬੇਟਾ ਹੈ। ਇਹਨੇ ਅੱਗੇ ਵੀ ਮੈਂ ਤੁਹਾਨੂੰ ਇਹੀਓ ਗੱਲ ਕੀਤੀ ਸੀ ਵੀ ਹਰੇਕ ਕੋਈ ਕਹਿੰਦਾ ਵੀ ਧੀ ਧੀ, ਲੇਕਿਨ ਇਹ ਬੋਝ ਨਹੀਂ ਹੈ, ਮੇਰੀ ਧੀ ਬਹੁਤ ਵੀ ਵਧੀਆ ਹੈ। ਮੈਂ ਇਹ ਨਹੀਂ ਕਹਾਂਗੀ ਵੀ ਪਰਮਾਤਮਾ ਮਹਾਰਾਜ ਇਹਨੂੰ ਚੜ੍ਹਦੀ ਕਲਾਵਾਂ 'ਚ ਰੱਖੇ।
ਬਿਲਕੁਲ ਜੀ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ।
ਮਹਾਰਾਜ ਇਹਨੂੰ ਕਾਮਯਾਬ।
ਤੇ ਸਮ੍ਰਿਤੀ ਦੇ ਸਟਾਫ ਵੀ ਇੱਥੇ ਮੌਜੂਦ ਹੈ, ਗੱਲਬਾਤ ਕਰ ਲੈਂਦੇ ਆ। ਮੂੰਹ ਮਿੱਠਾ ਜਿਹੜਾ ਹੈ ਸਟਾਫ ਵੱਲੋਂ ਵੀ ਕਰਾਇਆ ਜਾਣਾ ਹੈ ਤੇ ਸਟਾਫ ਵੱਲੋਂ ਪ੍ਰਿੰਸੀਪਲ ਸਰ ਵੀ ਨਾਲ ਹੈਗੇ ਆ। ਸਰ, ਕਰਾ ਦਿਓ ਫਿਰ ਬਿਟੀਆ ਦਾ ਮੂੰਹ ਮਿੱਠਾ, ਕਿਉਂਕਿ ਮੈਡਲ ਲਿਆਉਣਾ ਛੋਟੀ ਗੱਲ ਨਹੀਂ ਹੈਗੀ। ਤੇ ਇਹ ਦੇਖੋ ਜੀ, ਸਮ੍ਰਿਤੀ ਦੇ ਅੱਜ ਮਾਣ ਸਤਿਕਾਰ ਜਿਹੜਾ ਸਕੂਲ ਦੇ ਵਿੱਚ ਹੋ ਰਿਹਾ। ਸਰ, ਮੁਬਾਰਕਾਂ ਜੀ, ਤੁਸੀਂ ਵੀ ਕਰੋ ਜੀ ਮੂੰਹ ਮਿੱਠਾ।
Thank you ਜੀ, thank you.
Sir, ਵੱਡੀ ਮਿਹਨਤ ਜਿਹੜੀ ਹੈਗੀ ਆ ਸਟਾਫ ਦੇ ਪਿੱਛੇ ਬੋਲਦੀ ਹੈਗੀ ਆ, ਕੁਝ ਦਿੱਕਤਾਂ ਸੀ ਜਾਣ ਦੇ ਲਈ। ਦੇਖੋ, ਪੰਜਾਬ ਲਈ ਖੇਡੇ, ਦੇਸ਼ ਲਈ ਮੈਡਲ ਲਿਆਉਣਾ, ਸੱਤ ਦੇਸ਼ਾਂ ਨੂੰ ਹਰਾਉਣਾ ਛੋਟੀ ਗੱਲ ਨਹੀਂ।
ਸਾਨੂੰ ਬਹੁਤ ਮਾਣ ਆ ਸਾਡੀ ਬੱਚੀ ਦੇ ਉੱਤੇ ਜੀ। ਸਾਡੇ ਕਿਸੇ ਬੱਚੇ ਨੂੰ ਕਦੋਂ ਵੀ ਕੋਈ ਜ਼ਰੂਰਤ ਹੁੰਦੀ ਆ, ਸਾਰਾ ਸਟਾਫ ਨਾਲ ਦਿੰਦਾ, ਸਾਰਾ ਗੁਰੂ ਸਾਹਿਬ ਸਾਡਾ ਸਾਥ ਦਿੰਦਾ ਜੀ। ਜਿਹੜੇ ਤੁਹਾਡੇ ਇੱਥੇ ਦਾਨੀ ਸੱਜਣ ਹੈਗੇ ਆ, ਉਹ ਵੀ ਸਾਡੀ ਪੂਰੀ ਸਪੋਰਟ ਕਰਦੇ ਰਹਿੰਦੇ ਆ ਸਮੇਂ ਤੋਂ ਸਮੇਂ। ਤੇ ਕਿਸੇ ਬੱਚੇ ਨੂੰ ਅਸੀਂ ਇਹ ਬਹੁਤ ਮੈਂ ਮੰਦਭਾਗਾ ਸਮਝੂੰਗਾ ਆਪਦੇ ਆਪ ਕਿ ਕੋਈ ਬੱਚਾ ਪੈਸੇ ਖਣੋਂ ਕਿਸੇ ਪੋਜੀਸ਼ਨ 'ਤੇ ਪਹੁੰਚਣੋਂ ਰਹਿ ਜੇ। ਜਿਸ ਬੱਚੇ ਕਾਬਲੀਅਤ ਹੋਊਗੀ, ਜਿੱਥੇ ਪਹੁੰਚਣਾ ਚਾਹੁੰਦਾ, ਉਹ ਜ਼ਰੂਰ ਪਹੁੰਚਾਂਗੇ ਜੀ।
ਹੂੰ ਸਰ, ਕੀਤੀ ਗਈ ਫੰਡਿੰਗ ਵਗੈਰਾ ਕਿ ਇਸ ਵਾਰ ਵੀ ਗਈ ਹੈ? ਪਿਛਲੀ ਵਾਰ ਵੀ ਤੁਸੀਂ ਫੰਡਿੰਗ?
ਜੀ ਨਹੀਂ, ਇਸ ਵਾਰ ਫੰਡਿੰਗ ਸਾਡੇ ਵੱਲੋਂ ਨਹੀਂ ਕੀਤੀ ਗਈ।
ਠੀਕ ਹੈ।
ਪਿਛਲੇ ਫੰਡਿੰਗ ਸਕੂਲ ਵੱਲੋਂ ਕੀਤੀ ਗਈ ਸੀ। ਇਸ ਵਾਰ ਫੰਡਿੰਗ ਇੱਥੋਂ ਦੇ ਇੱਕ ਉਦਯੋਗਪਤੀ ਹੈਗੇ ਆ ਆਮਲਾ ਜੀ, ਉਹਨਾਂ ਨੇ ਕੀਤੀ ਹੈ ਜੀ। ਸਮਾਜ ਸੁਧਾਰ ਵੀ ਕਰਦੇ ਆ ਜੀ, ਉਹਨਾਂ ਵੱਲੋਂ ਫੰਡਿੰਗ ਕੀਤੀ ਗਈ ਹੈ ਬੱਚੇ ਦੀ ਟ੍ਰਿਪ ਦੀ ਜੀ।
ਅੱਛਾ।
ਤੇ ਇਸ ਤਰ੍ਹਾਂ ਹੀ ਹੋਰ ਸਾਰੇ ਸਮਾਜ ਸੁਧਾਰਾਂ ਨੂੰ ਮੈਂ ਕਹਾਂ ਕਿ ਬੱਚੇ ਜਿਹੜੇ ਹੋਣਹਾਰ ਬੱਚੇ ਜਿਹੜੇ ਹੈਗੇ ਆ, ਅਸੀਂ ਆਪਦੇ ਬੱਚੇ ਨੂੰ ਤਾਂ ਪਾਲਣਾ ਹੀ ਪਾਲਣਾ, ਪਰ ਮੈਂ ਇਹ ਚਾਹੁੰਦਾ ਕਿ ਹਰ ਕੋਈ ਇਨਸਾਨ ਇੱਕ ਹੋਰ ਬੱਚਾ ਜਿਹੜਾ ਉਹਨਾਂ ਦਾ ਆਪਦਾ ਬੱਚਾ ਨਾ ਹੋਵੇ, ਉਹਨੂੰ ਪਾਲਣ ਤੇ ਜ਼ਿੰਦਗੀ ਵਿੱਚ ਕਿਸੇ ਮੁਕਾਮ ਤੇ ਪਹੁੰਚਾ ਸਕਣ, ਤਾਂ ਕਿ ਅਸੀਂ ਵੀ ਕਹਿ ਸਕੀਏ ਕਿਸੇ ਇੱਕ ਬੱਚੇ ਦਾ ਇੱਕ ਭਵਿੱਖ ਠੀਕ ਕੀਤਾ ਜੀ।
ਹੂੰ ਬਿਲਕੁਲ ਬਿਲਕੁਲ ਜੀ। ਸਮ੍ਰਿਤੀ, ਕੀ ਰਮਿੰਦਰ ਆਵਲਾ ਵੱਲੋਂ ਮਿਲੇ ਸੀ ਉਹਨਾਂ ਨੂੰ? ਹਮੇਸ਼ਾ ਉਹ ਰਹਿੰਦੇ ਹੈਗੇ ਆ ਲੋਕਾਂ ਨੂੰ ਜਿਨ੍ਹਾਂ ਨੂੰ ਲੋੜਵੰਦ ਹੈਗੇ, ਜਿੱਦਾਂ ਤੁਹਾਡੀ ਗੇਮ ਲਈ ਮਿਲੇ ਆਵਲਾ ਜੀ, ਕੀ ਫੰਡਿੰਗ ਹੋਈ?
ਸਰ, ਰਮਿੰਦਰ ਆਂਵਲਾ ਜੀ ਦਾ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਚਾਹਾਂਗੀ। ਨਾਲ ਹੀ ਨਾਲ ਮੇਰੇ ਸਕੂਲ ਮੈਨੇਜਮੈਂਟ, ਸਾਡੇ principal sir mister Deepak Chatta sir, mister Rakesh Bhalla sir, mister Rohtash Malethia sir, ਜਿਨ੍ਹਾਂ ਨੇ ਮੈਨੂੰ ਮੋਟੀਵੇਟ ਕੀਤਾ ਕਿ ਮੈਂ ਬਸ, ਜਿਨ੍ਹਾਂ ਨੇ ਮੈਨੂੰ ਫੰਡਿੰਗ ਵੀ ਕੀਤੀ, ਪਰ ਉਵੇਂ ਵੀ ਫਾਈਨੈਂਸ਼ਲੀ ਵੀ ਮੈਨੂੰ ਮੋਟੀਵੇਟ ਕੀਤਾ ਕਿ ਤੁਸੀਂ ਜਾਓ ਅਤੇ ਤੁਸੀਂ ਖੇਲੋ। ਅਤੇ ਨਾਲ ਹੀ ਨਾਲ ਰਮਿੰਦਰ ਆਂਵਲਾ ਜੀ ਨੇ ਮੈਨੂੰ ਸਾਨੂੰ ਮਿਲੇ, ਉਹਨਾਂ ਨੇ ਮਤਲਬ ਸਾਨੂੰ ਇਹ ਇਨਸ਼ੋਰਿਟੀ ਦਿੱਤੀ ਕਿ ਅਸੀਂ ਤੁਹਾਨੂੰ ਸਪੋਂਸਰ ਕਰਾਂਗੇ, ਅਗਰ ਤੁਸੀਂ ਕੋਈ ਵੀ ਮਤਲਬ ਟੂਰਨਾਮੈਂਟ ਖੇਡਣ ਜਾ ਰਹੇ ਹੋ, ਅਸੀਂ ਤੁਹਾਨੂੰ ਸਪੋਂਸਰ ਕਰਾਂਗੇ।
ਆਂਵਲਾ ਜੀ ਵੱਲੋਂ?
ਜੀ ਸਰ।
ਬਿਲਕੁਲ ਜੀ, ਰੋਹਤਾਸ ਸਰ ਵੀ ਹੈਗੇ। ਰੋਹਤਾਸ ਜੀ, ਬੱਚਾ ਪੜ੍ਹਨ ਵਿੱਚ ਕਿਵੇਂ ਆ ਜੀ?
ਪਹਿਲਾਂ ਤਾਂ ਸਰ ਤੁਹਾਡਾ ਸਵਾਗਤ ਹੈ ਸਕੂਲ ਦੇ ਅੰਦਰ ਔਰ ਹਮੇਸ਼ਾ ਤੁਹਾਡਾ ਸਹਿਯੋਗ ਰਹਿੰਦਾ ਹੈ। ਸਕੂਲ ਦੀ ਕੋਈ ਵੀ ਕਵਰੇਜ ਹੈ, ਉਹਨੂੰ ਜਦੋਂ ਤੱਕ ਆਪਾਂ ਫੀਲਡ ਦੇ ਅੰਦਰ ਨਹੀਂ ਲੈ ਕੇ ਜਾਂਦੇ ਤਾਂ ਪਤਾ ਨਹੀਂ ਲੱਗਦਾ।
ਜੀ।
ਤਾਂ ਤੁਹਾਡਾ ਸ਼ੁਕਰੀਆ ਜੀ, ਜੀ ਆਇਆਂ ਨੂੰ। ਪਹਿਲਾਂ ਸਰ, ਪੜ੍ਹਨ 'ਚ ਬਹੁਤ ਅੱਛੀ ਹੈ, ਅਸੀਂ ਕੋਆਪਰੇਟ ਕਰਦੇ ਹਾਂ ਇਹਨੂੰ। ਜਦੋਂ ਜਾਣਾ ਹੁੰਦਾ ਹੈ, ਜਿਹੜਾ ਸਿਲੇਬਸ ਰਹਿ ਜਾਂਦਾ ਉਹ ਬਾਅਦ 'ਚ ਕਰਵਾ ਦਿੱਤਾ ਜਾਂਦਾ ਤਾਂ ਕਿ ਸਟੱਡੀ ਪੱਖੋਂ ਵੀ ਕਿਤੇ ਮਾਰ ਨਾ ਖਾਵੇ। ਬਹੁਤ ਇੰਟੈਲੀਜੈਂਟ ਬੱਚੀ ਹੈ ਔਰ ਖੇਡਾਂ ਦੇ ਨਾਲ ਨਾਲ ਜਿਹੜੀ ਇਹਦੀ ਪਕੜ ਹੈ ਸਬਜੈਕਟ ਤੇ ਵੀ ਬਹੁਤ ਹੈ। ਤੋ ਅਸੀਂ ਤਾਂ ਇਹਦੇ ਤੋਂ ਮੈਰਿਟ ਦੀ ਉਮੀਦ ਕਰ ਰੱਖੀ ਹੈ, ਅਰੇ ਬੱਚਾ ਕੱਢੂਗਾ ਜੇ ਲਗਾਤਾਰ ਰਵੇ। ਔਰ ਆਂਵਲਾ ਜੀ ਦਾ, ਜਿਹੜੇ ਐਮਐਲਏ, ਐਕਸ ਐਮਐਲਏ ਹੈ, ਉਦਯੋਗਪਤੀ ਹੈ ਇੱਥੋਂ ਦੇ, ਇੱਕ ਸਮਾਜ ਸੇਵੀ ਹੈ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਜਿਹੜਾ ਇਹਨਾਂ ਨੇ ਬੱਚੀ ਨੂੰ ਅੱਗੇ ਲੈ ਕੇ ਆਏ। ਅੱਜ ਵੀ ਅਸੀਂ ਉਹਨਾਂ ਨੂੰ ਮਿਲੇ, ਉਹਨਾਂ ਦਾ thanks ਕਰਕੇ ਆਏ ਤਾਂ ਉਹਨਾਂ ਨੇ ਕਿਹਾ ਵੀ ਅਸੀਂ ਆਉਣ ਵਾਲੇ ਟਾਈਮ ਦੇ ਅੰਦਰ ਜਿੱਥੇ ਵੀ ਲੋੜ ਪਈ ਮੈਂ ਤੁਹਾਨੂੰ ਸਪਾਂਸਰ ਕਰੂੰਗਾ।
ਵੱਡੀ ਗੱਲ ਹੈ ਜੀ।
ਹਾਂ, ਵੱਡੀ ਗੱਲ ਉਹਨਾਂ ਨੇ ਕਹਿਤਾ। ਔਰ ਇਹਨਾਂ ਨੂੰ ਸੁਵਿਧਾ ਜੋ ਵੀ ਕੋਚ ਦੀ ਸੁਵਿਧਾ ਵੀ ਉਹਨਾਂ ਨੇ ਕਹੀ ਹੈ ਵੀ ਜਿਹੜਾ ਤੈਨੂੰ ਕੋਚ ਦੀ ਲੋੜ ਹੈ, ਇੱਕ ਅਲੱਗ ਗੇਮ ਦੇ ਅੰਦਰ ਵੀ ਇਹਨਾਂ ਨੂੰ ਕਿਹਾ ਵੀ ਬੇਟਾ ਤੂੰ ਉਧਰ ਵੀ ਜਾ, ਅਸੀਂ ਤੇਰੇ ਨਾਲ ਖੜ੍ਹੇ ਹਾਂ, ਜਿੱਥੇ ਲੋੜ ਪਈ ਹਮੇਸ਼ਾ ਤੇਰੇ, ਚਾਹੇ ਇੰਟਰਨੈਸ਼ਨਲ ਨੈਸ਼ਨਲ ਲੈਵਲ ਹੈ, ਜਿੰਨੀ ਵੀ ਸਪੋਰਟ ਦੀ ਲੋੜ ਹੋਈ ਅਸੀਂ ਨਾਲ ਖੜਾਂਗੇ ਜੀ।
ਬਿਲਕੁਲ ਜੀ, ਸਪੋਰਟ ਦੀ ਲੋੜ ਹੋਈ ਤੇ ਸਟਾਫ ਦੇ ਵੇਖੋ ਚਿਹਰੇ ਤੇ ਖੁਸ਼ੀ ਹੈਗੀ ਆ ਜਦ ਸਕੂਲ ਦੇ ਵਿੱਚ ਮੈਡਲ ਆਇਆ ਤੇ ਸਕੂਲ ਦੀ ਹੋਣਹਾਰ ਬੱਚੀ ਲੈ ਕੇ ਆ। ਟੀਚਰ ਵੀ ਮੌਜੂਦ ਹੈਗੇ, ਗੱਲਬਾਤ ਕਰ ਲੈਂਦੇ ਆ। ਮੈਮ, ਕੀ ਕਹਿਣਾ ਹੈਗਾ? ਬੱਚੇ ਦੀ ਕਾਬਲੀਅਤ ਦੇਖੋ, ਪੜ੍ਹਾਈ ਵੱਲ ਵੀ ਸਰ ਕਹਿੰਦੇ ਠੀਕ ਹੈ ਤੇ ਗੇਮਾਂ ਦੇ ਵਿੱਚ ਮੈਡਲ ਲਿਆਉਣਾ, ਦੇਸ਼ ਲਈ ਮੈਡਲ ਲੈ ਕੇ ਆਉਣਾ ਵੱਡੀ ਗੱਲ।
ਹਾਂਜੀ, ਮੋਸਟ welcome sir. ਇਹ ਲੜਕੀ ਬਹੁਤ ਵਧੀਆ ਜੀ, ਪੜ੍ਹਾਈ ਵਿੱਚ ਵੀ ਬਹੁਤ ਵਧੀਆ ਹੈ, ਗੇਮਜ਼ ਵਿੱਚ ਵੀ। ਅਸੀਂ ਸਾਰਾ ਸਟਾਫ ਇਸ ਲੜਕੀ ਨੂੰ ਇਹ ਵਾਅਦਾ ਕਰਦੇ ਹਾਂ ਕਿ ਜਿੱਥੇ ਵੀ ਸਾਡੀ ਲੋੜ ਹੈ, ਅਸੀਂ ਹਰ ਪਲ ਬੱਚੇ ਦੇ ਨਾਲ ਖੜ੍ਹੇ ਹਾਂ ਜੀ। ਬੱਚਾ ਹੋਰ ਅੱਗੇ ਵੀ ਅੱਗੇ ਵਧੇ, ਅਸੀਂ ਇਹੀ ਕਾਮਨਾ ਕਰਦੇ ਹਾਂ ਜੀ।
ਬਿਲਕੁਲ ਜੀ, ਸਮ੍ਰਿਤੀ ਹੋਰ ਅੱਗੇ ਜਾਏ, ਹੋਰ ਮੈਡਲ ਲੈ ਕੇ ਆਏ ਤੇ ਸਮ੍ਰਿਤੀ ਨੂੰ ਸਪਾਂਸਰ ਰਮਿੰਦਰ ਸਿੰਘ ਆਂਵਲਾ ਵੱਲੋਂ ਕੀਤਾ ਗਿਆ ਸੀ, ਪਰ ਸਕੂਲ ਦਾ ਵੱਡਾ ਸਹਿਯੋਗ ਸਰਦਾਰ ਕਰਨ ਸਿੰਘ ਧਾਲੀਵਾਲ ਹੋਰੀ ਸਕੂਲ ਦੇ ਪ੍ਰਿੰਸੀਪਲ ਨੇ, ਰੋਹਤਾਸ ਸਰ ਨੇ, ਪੂਰਾ ਸਟਾਫ ਦਾ ਸਹਿਯੋਗ ਰਿਹਾ ਹੈਗਾ ਤੇ ਜਿਸ ਕਰਕੇ ਮੈਡਲ ਦੇਸ਼ ਲਈ ਆਇਆ। ਗੁਰੂ ਹਰਸਹਾਏ ਦੇ ਬੱਚੇ ਹੁਣ ਦੇਸ਼ ਲਈ ਖੇਡਦੇ ਆ, ਦੇਸ਼ ਲਈ ਮੈਡਲ ਲੈ ਕੇ ਆਉਂਦੇ ਆ। ਸਮ੍ਰਿਤੀ ਵਰਗੇ ਬੱਚਿਆਂ ਨੂੰ ਜੇਕਰ ਤੁਸੀਂ ਮੋਟੀਵੇਟ ਵਧੀਆ ਤਰੀਕੇ ਨਾਲ ਕਰ ਦਿੱਤਾ, ਹੋਰ ਵੀ ਪਿੰਡਾਂ ਦੇ ਵਿੱਚ ਖਿਡਾਰੀ ਹੈਗੇ। ਸਾਡੀ ਵੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈਗੀ ਆ, ਪਿੰਡਾਂ ਦੇ ਵਿੱਚ ਜਿਹੜਾ ਹੁਨਰ ਹੈਗਾ ਬੱਚਿਆਂ ਦੇ ਵਿੱਚ, ਉਹਨੂੰ ਕੱਢ ਕੇ ਅੱਗੇ ਲਿਆਂਦਾ ਜਾਵੇ। ਲਗਾਤਾਰ ਕੋਸ਼ਿਸ਼ ਜਿਹੜੀ ਹੈ ਗੁਰੂ ਸਾਹਿਬ ਲਾਈਵ ਟੀਮ ਦੀ ਵੀ ਇਹ ਰਹਿੰਦੀ ਹੈਗੀ, ਪਰ ਸਮ੍ਰਿਤੀ ਮੈਡਲ ਲੈ ਕੇ ਆਈ ਹੈ ਤੇ ਇਸ ਮੈਡਲ ਦੇ ਸਬੰਧ ਦੇ ਵਿੱਚ ਤੁਸੀਂ ਵਧਾਈਆਂ ਕਮੈਂਟ ਸੈਕਸ਼ਨ 'ਚ ਕਿਵੇਂ ਦੇਣੀਆਂ ਹੈਗੀਆਂ, ਆਪਣੋ ਆਪਣੀ ਰਾਏ ਜਿਹੜੀ ਆ ਕਮੈਂਟ ਸੈਕਸ਼ਨ ਜ਼ਰੂਰ ਦੱਸਿਓ ਤੇ ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ, ਤੁਹਾਡਾ ਖੁਦ ਦਾ GURUHARSAHAI LIVE।